ਤੇ ਕਿਸ ਤਰ੍ਹਾਂ ਜਿਹੜਾ ਇਹ ਬਾਜ ਲਿਆਂਦਾ, ਬਾਜ ਦਾ ਨਾਂ ਕੀ ਆ ਤੇ ਮੈਨੂੰ ਇਸ ਤੋਂ ਵੀ ਹਰ ਟਾਈਮ ਜਿਹੜਾ ਇਹ ਬਾਜ ਤੁਹਾਡੇ ਨਾਲ ਰਹਿੰਦਾ ਹੈ?
ਜੀ ਬਾਜ ਨਾ ਇਹ ਸਾਨੂੰ ਕਿਸੇ ਨੇ ਭੇਟਾ ਕੀਤਾ ਜੀ, ਗੁਜਰਾਤ ਤੋਂ ਆਏ ਸੀ, ਹਿੰਦੂ ਵੀਰ ਸੀਗੇ। ਤੇ ਸਾਡੇ ਕੋਲ ਸ਼ਰਦਾਈ ਪੀਣ ਆਏ ਤੇ ਸਾਨੂੰ ਕਹਿੰਦੇ ਵੀ ਬਾਬਾ ਜੀ ਅਸੀਂ ਤੁਹਾਨੂੰ ਇੱਕ ਚੀਜ਼ ਦੇ ਕੇ ਜਾਣੀ ਆ। ਤੇ ਬਾਜ ਤਾਂ ਮੈਂ ਵੇਖ ਲਿਆ ਸੀ ਉਹਨਾਂ ਦੀ ਗੱਡੀ ਦੇ ਵਿੱਚ, ਤੇ ਮੈਨੂੰ ਮਨ ਵਿੱਚ ਫੁਰਨਾ ਬਣ ਗਿਆ ਸੀ ਕਿ ਨਾ ਬਾਜ ਸਾਨੂੰ ਦੇਣਾ ਵਾ, ਕਿ ਸਾਨੂੰ ਇੱਕ ਬਾਜ ਜਿਹੜਾ ਮੇਰਾ ਕਾਫੀ ਸਮੇਂ ਤੋਂ ਅਸੀਂ ਲੱਭ ਰਹੇ ਸੀ ਬਾਜ, ਸਾਨੂੰ ਬਾਜ ਨਹੀਂ ਸੀ ਕਿਤੇ ਮਿਲਣ ਦਿਆ। ਤੇ ਇਹ ਸ਼ਹੀਦਾਂ ਸਿੰਘਾਂ ਦੀ ਕਿਰਪਾ ਲਾ ਲਓ ਜਿਹੜਾ ਇਹ ਸਾਨੂੰ ਆਪ ਆ ਕੇ ਜਿਹੜੇ ਭੇਟ ਕਰਕੇ ਗਏ ਨੇ। ਤੇ ਇਹਦਾ ਨਾਮ ਬਾਜ ਦਾ ਬਾਦਸ਼ਾਹ ਵਾ। ਤੇ ਇਹਦੇ ਵਿੱਚ ਬਦਾਮ, ਖਸਖਾਸ, ਸੌਂਫ, ਇਲਾਚੀ, ਗੁਲਾਬ ਦੇ ਫੁੱਲ, ਕਾਲੀ ਮਿਰਚ, ਖਸਖਸ, ਕਾਜੂ, ਬਦਾਮ ਸਾਰਾ ਕੁਝ ਪਾ ਕੇ ਤੇ ਇਹਨੂੰ ਰਗੜ ਕੇ ਮਿਕਸ ਕਰਕੇ ਤੇ ਬਾਅਦ ਵਿੱਚ ਇਹਦੀ ਇੱਕ ਮਤਲਬ ਵਧੀਆ ਘੋਲ ਬਣਾ ਕੇ ਸ਼ਰਦਾਈ ਨੂੰ ਨਾਂ ਦਿੱਤਾ ਗਿਆ ਜੀ। ਤੇ ਅਸੀਂ ਜਦੋਂ ਇਹਨੂੰ ਵੇਚਿਆ ਆ ਕੇ ਤੇ ਰੋਡ ਦੇ ਉੱਤੇ ਲਾਈ, ਬੋਰਡ ਬਣਾ ਕੇ ਆਪਣਾ ਲਾਇਆ, ਤੇ ਸਾਨੂੰ ਇਹਦਾ ਰਿਸਪੌਂਸ ਜਿਹੜਾ ਬਹੁਤ ਵਧੀਆ ਮਿਲਿਆ, ਸੰਗਤ ਨੇ ਸਾਨੂੰ ਵਧੀਆ ਭਰਵਾਂ ਹੁੰਗਾਰਾ ਦਿੱਤਾ ਜੀ। ਬਦਾਮ, ਖਸਖਾਸ, ਬਦਾਮ ਵੀ ਸਿਹਤ ਵਾਸਤੇ ਤਾਕਤਵਰ ਚੀਜ਼ ਹੈਗੀ ਆ, ਤੇ ਕਾਲੀ ਮਿਰਚ ਜਿਹੜੀ ਆ ਸਾਡੇ ਖੂਨ ਨੂੰ ਸਾਫ਼ ਕਰਦੀ, ਗਲੇ ਨੂੰ ਸਾਫ਼ ਕਰਦੀ ਆ, ਸੌਂਫ ਜਿੱਦਾਂ ਇਲਾਚੀ ਆ, ਇਹ ਸਾਰੀਆਂ ਚੀਜ਼ਾਂ ਮਤਲਬ ਵੀ ਸਿਹਤ ਦਾ ਕੋਈ ਨੁਕਸਾਨ ਨਹੀਂ ਕਰਦੀਆਂ, ਇਹਦੇ ਨਾਲ ਹਰ ਚੀਜ਼ ਦੇ ਨਾਲ ਫਾਇਦਾ ਹੀ ਹੁੰਦਾ।
ਅਸੀਂ ਦੇਖਿਆ ਵੀ ਨਿਹੰਗ ਸਿੰਘ ਦਾ ਕਦੀ ਘੋੜਾ ਤੇ ਕਦੀ ਨਿਹੰਗ ਸਿੰਘ ਕਦੀ ਬਿਮਾਰ ਨਹੀਂ ਹੁੰਦੇ।
ਨਿਹੰਗ ਸਿੰਘ ਤੁਸੀਂ ਬਹੁਤ ਆਂਦ ਜ਼ਿਆਦਾ ਨਿਹੰਗ ਸਿੰਘ ਵੇਖੋਗੇ, ਕਦੀ ਐਨਕ ਲੱਗੀ ਨਹੀਂ ਵੇਖੋਗੇ ਨਿਹੰਗ ਸਿੰਘ ਨੂੰ, ਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ ਨਿਹੰਗ ਸਿੰਘ, ਕਿਉਂਕਿ ਨਿਹੰਗ ਸਿੰਘ ਸਵੇਰੇ ਸ਼ਾਮੀ ਜਿਹੜਾ ਸ਼ਰਦਾਈ ਦਾ ਰਗੜਾ ਜ਼ਰੂਰ ਛਕਦੇ ਨੇ। ਤੇ ਇਹ ਆਮ ਮੈਂ ਵੀ ਦੁਨਿਆਵੀ ਲੋਕਾਂ ਨੂੰ ਸਭ ਨੂੰ ਇਹ ਬੇਨਤੀ ਕਰਾਂਗਾ ਕਿ ਜਿਹੜਾ ਇਹ ਸ਼ਰਦਾਈ ਦਾ ਰਗੜਾ ਵਾ ਸਾਨੂੰ ਸਵੇਰੇ ਸ਼ਾਮੀ ਜ਼ਰੂਰ ਛਕਣਾ ਚਾਹੀਦਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਦੇ ਗੋਲਡਨ ਗੇਟ ਦੀਆਂ, ਜਿੱਥੇ ਕਿ ਸ਼ਰਦਾਈ ਲਗਾਈ ਆ। ਤੁਸੀਂ ਦੇਖ ਸਕਦੇ ਹੋ ਵੀ ਖਾਲਸਾ ਠੰਡੀ ਮਿੱਠੀ ਸ਼ਰਦਾਈ ਲਗਾਈ ਗਈ ਹੈ। ਜਥੇਦਾਰ ਪੰਜਾਬ ਸਿੰਘ ਸੁਲਤਾਨਵਿੰਡ ਪੰਜ ਹੱਥਾ ਇਹਨਾਂ ਵੱਲੋਂ ਜਿਹੜੀ ਕਿ ਸ਼ਰਦਾਈ ਲਗਾਈ ਹੈ, ਜਿਸ ਸ਼ਰਦਾਈ ਵਿੱਚ ਬਦਾਮ, ਸੌਂਫ, ਕਾਲੀ ਮਿਰਚ, ਖਸਖਸ, ਇਲਾਚੀ ਤੇ ਗੁਲਾਬ, ਇਹ ਸਭ ਕੁਝ ਚੀਜ਼ਾਂ ਮਿਲਾ ਕੇ ਜਿਹੜੀ ਕਿ ਠੰਡੀ ਮਿੱਠੀ ਸ਼ਰਦਾਈ ਲਗਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਜੀ ਗੁਰੂ ਕੀ ਲਾਡਲੀਆਂ ਫੌਜਾਂ ਨੇ, ਇਹਨਾਂ ਵੱਲੋਂ ਜਿਹੜੀ ਕਿ ਸੇਵਾ ਨਿਭਾਈ ਗਈ ਆ ਅਤੇ ਨਿੰਮ ਦੇ ਜਿਹੜੇ ਸਲੋਤਰ ਦੇ ਨਾਲ ਅਤੇ ਲਾਲ ਜਿਹੜਾ ਇਹਨਾਂ ਕੋਲ ਪੱਥਰ ਆ ਉਸ ਦੇ ਨਾਲ ਜਿਹੜੀ ਕਿ ਨਿਹੰਗ ਸਿੰਘ ਦੀਆਂ ਗੁਰੂ ਕੀ ਲਾਡਲੀ ਫੌਜਾਂ ਨੇ ਇਹ ਜਿਹੜੀਆਂ ਦਿਨ ਰਾਤ ਇੱਥੇ ਮਿਹਨਤ ਕਰਕੇ ਜਿਹੜਾ ਸ਼ਰਦਾਈ ਤਿਆਰ ਕਰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਇਹ ਨੌਜਵਾਨ ਜਿਹੜਾ ਕਿ ਗੁਰੂ ਕੀ ਲਾਡਲੀ ਫੌਜਾਂ ਨੇ, ਇਹਨਾਂ ਵੱਲੋਂ ਮਿਹਨਤ ਕੀਤੀ ਜਾ ਰਹੀ ਆ। ਤੇ ਗੱਲਬਾਤ ਵੀ ਕਰਾਂਗੇ ਭਾਈ ਸਾਹਿਬ ਜਿਹੜੇ ਕਿ ਜਥੇਦਾਰ ਪੰਜਾਬ ਸਿੰਘ ਪੰਜ ਹੱਥਾ ਸਾਡੇ ਨਾਲ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੂੰ ਦੱਸੋ ਕਿ ਪੰਜਾਬ ਸਿੰਘ ਜੀ, ਜਥੇਦਾਰ ਜੀ, ਕਿਸ ਤਰ੍ਹਾਂ ਤੁਹਾਡੇ ਮਨ 'ਚ ਆਇਆ ਜਿਹੜਾ ਇੱਥੇ ਸ਼ਰਦਾਈ ਲਗਾਈ ਗਈ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਮੈਂ ਨਾ ਜੀ, ਸਾਡੇ ਕੋਲ ਇੱਕ ਨਾ ਸ਼ਹੀਦੀ ਸ਼ਹੀਦ ਸਿੰਘਾਂ ਦਾ ਸਥਾਨ ਆ ਮਹਿਮਾ ਪੰਡੋਰੀ, ਉੱਥੇ ਸਾਨੂੰ ਪਿਛਲੇ ਸਾਲ ਸੇਵਾ ਮਿਲੀ ਗੁਰਦੁਆਰੇ ਦੀ, ਜਿਹੜੀ ਨਗਰ ਦੀ ਸੰਗਤ ਕੋਲ ਸੇਵਾ ਨਹੀਂ ਸੀ ਹੋ ਰਹੀ, ਤੇ ਉਹਨਾਂ ਸੇਵਾ ਸਾਨੂੰ ਦੇ ਦਿੱਤੀ। ਤੇ ਉਹਨਾਂ ਸਾਨੂੰ ਕਿਹਾ ਕਿ ਬਾਬਾ ਜੀ, ਸਿਰਫ ਅਸੀਂ ਤੁਹਾਨੂੰ ਗੁਰਦੁਆਰਾ ਦੇ ਸਕਦੇ, ਤਨਖਾਹ ਕੋਈ ਨਹੀਂ ਦੇ ਸਕਦੇ, ਤੇ ਸੇਵਾ ਸੰਭਾਲ ਵੀ ਤੁਸੀਂ ਕਰਨੀ ਤੇ ਕੋਈ ਖਰਚਾ ਵੀ ਅਸੀਂ ਤੁਹਾਨੂੰ ਨਹੀਂ ਦੇਣਾ। ਤੇ ਅੱਜ ਵੀ ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਸ਼ਹੀਦਾਂ ਦੀ ਸੇਵਾ ਅਸੀਂ ਕਰ ਰਹੇ ਹਾਂ। ਤੇ ਸਾਡੇ ਕੋਲ ਕਿਰਤ ਵਿਰਤ ਕੋਈ ਨਹੀਂ, ਕੰਮਕਾਰ ਕੋਈ ਨਹੀਂ ਸੀ, ਅਸੀਂ ਵਿਹਲੇ ਸਾਂ ਤੇ ਬੜਾ ਹੀ ਔਖਾ ਸਮਾਂ ਲੰਘਣ ਦਿਆ ਸੀ। ਤੇ ਇਦਾਂ ਬਸ ਬੈਠੇ ਬੈਠੇ ਗੁਰੂ ਪਾਤਸ਼ਾਹ ਨੇ ਮਨ ਵਿੱਚ ਫੁਰਨਾ ਬਣਾਇਆ ਕਿ ਆਹ ਜਿਹੜੀ ਸ਼ਰਦਾਈ ਆ, ਜੇ ਆਪਾਂ ਘੋਲ ਕੇ ਅਸੀਂ ਆਪ ਪੀਤੀ, ਇੱਕ ਦਿਨ ਪੀਤੀ ਸੀ, ਤੇ ਅਸੀਂ ਸੋਚਿਆ ਕਿਤੇ ਵੇਚੀਏ ਤੇ ਕਿਤੇ ਇਹਦੇ ਵਿੱਚੋਂ ਕਿਰਤ ਬਣ ਸਕਦੀ ਸਾਡੀ। ਤੇ ਅਸੀਂ ਜਦੋਂ ਇਹਨੂੰ ਵੇਚਿਆ ਆ ਕੇ ਤੇ ਰੋਡ ਦੇ ਉੱਤੇ ਲਾਈ, ਬੋਰਡ ਬਣਾ ਕੇ ਆਪਣਾ ਲਾਇਆ, ਤੇ ਸਾਨੂੰ ਇਹਦਾ ਰਿਸਪੌਂਸ ਜਿਹੜਾ ਬਹੁਤ ਵਧੀਆ ਮਿਲਿਆ, ਸੰਗਤ ਨੇ ਸਾਨੂੰ ਵਧੀਆ ਭਰਵਾਂ ਹੁੰਗਾਰਾ ਦਿੱਤਾ ਜੀ।
ਤੇ ਮੈਨੂੰ ਦੱਸੋ ਵੀ ਖਾਲਸਾ ਜੀ, ਇਹਦੇ ਵਿੱਚ ਕੀ ਕੀ ਪਾਇਆ ਜਾਂਦਾ ਸ਼ਰਦਾਈ ਵਿੱਚ? ਜਦੋਂ ਇਹ ਸ਼ਰਦਾਈ ਤਿਆਰ ਕਰਦੇ ਹੋ ਕਿੰਨੀ ਕੁ ਮਿਹਨਤ ਲੱਗਦੀ ਆ, ਕਿਹੜੇ ਲੱਕੜ ਦੇ ਨਾਲ ਜਿਹੜਾ ਇਹਨੂੰ ਤਿਆਰ ਕੀਤਾ ਜਾਂਦਾ ਵਾ, ਕਿਹੜੇ ਜਿਹੜਾ ਪੱਥਰ ਹੁੰਦਾ ਉਹ ਕਾਹਦਾ ਚੀਜ਼ ਦਾ ਹੁੰਦਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜੀ।
ਇੱਕ ਜੀ ਇਹ ਲਾਲ ਪੱਥਰ ਹੁੰਦਾ ਵਾ, ਰਾਜਸਥਾਨ ਦੇ ਵਿੱਚੋਂ ਮਿਲਦਾ ਵਾ, ਉੱਥੋਂ ਇਹ ਪੱਥਰ ਬਣ ਕੇ ਆਉਂਦੇ ਨੇ ਤੇ ਗੋਲ ਚੱਠੂ ਬਣਾ ਕੇ, ਤੇ ਇਹਨੂੰ ਅਸੀਂ ਸੁਨਹਿਰਾ ਕਹਿੰਦੇ ਆ ਜੀ, ਨਿਹੰਗ ਸਿੰਘ ਸੁਨਹਿਰਾ ਕਹਿੰਦੇ ਇਹਨੂੰ। ਤੇ ਇਹ ਇੱਕ ਨਿੰਮ ਦਾ ਘੋਟਣਾ ਹੁੰਦਾ ਵਾ, ਉਹਨੂੰ ਅਸੀਂ ਸਲੋਤਰ ਕਹਿੰਦੇ ਆ ਜੀ। ਤੇ ਇਹਦੇ ਵਿੱਚ ਬਦਾਮ, ਖਸਖਾਸ, ਸੌਂਫ, ਇਲਾਚੀ, ਗੁਲਾਬ ਦੇ ਫੁੱਲ, ਕਾਲੀ ਮਿਰਚ, ਖਸਖਸ, ਕਾਜੂ, ਬਦਾਮ ਸਾਰਾ ਕੁਝ ਪਾ ਕੇ ਤੇ ਇਹਨੂੰ ਰਗੜ ਕੇ ਮਿਕਸ ਕਰਕੇ ਤੇ ਬਾਅਦ ਵਿੱਚ ਇਹਦੀ ਇੱਕ ਮਤਲਬ ਵਧੀਆ ਘੋਲ ਬਣਾ ਕੇ ਸ਼ਰਦਾਈ ਨੂੰ ਨਾਂ ਦਿੱਤਾ ਗਿਆ ਜੀ। ਤੇ
ਮੈਨੂੰ ਇਸ ਤੋਂ ਬਾਬਾ ਜੀ, ਵੈਸੇ ਦੇਖਿਆ ਵੀ ਡਾਕਟਰਾਂ ਵੱਲੋਂ ਕਿਹਾ ਜਾਂਦਾ ਵੀ ਨਿੰਮ ਦੀ ਜਿਹੜੀ ਆ ਲੱਕੜ ਜਾਂ ਨਿੰਮ ਦੀ ਵਰਤੋਂ ਕਰਨ ਦੇ ਨਾਲ ਸਾਡੀਆਂ ਬਿਮਾਰੀਆਂ ਸਰੀਰ 'ਚ ਦੂਰ ਹੁੰਦੀਆਂ। ਜਦੋਂ ਤੁਸੀਂ ਨਿੰਮ ਦੇ ਸਲੋਤਰ ਦੇ ਨਾਲ ਜਿਹੜਾ ਕਿ ਲੱਕੜ ਆ, ਇਸ ਨੂੰ ਜਦੋਂ ਕਈ ਘੰਟੇ ਜਿਹੜੇ ਰਗੜਦੇ ਹੋ, ਜਿਹੜਾ ਇਸ ਵਿੱਚ ਸਮਾਨ ਪਾਇਆ ਹੁੰਦਾ ਵਾ, ਬਦਾਮ, ਗਿਰੀਆਂ, ਸੌਂਫ ਵਗੈਰਾ, ਗੁਲਾਬ ਦੀ ਚੀਜ਼ਾਂ ਪਾਈਆਂ, ਜਦੋਂ ਸਾਰੀਆਂ ਚੀਜ਼ਾਂ ਰਗੜਦੇ ਹੋ ਕਿ ਲੱਗਦਾ ਜਿਹੜਾ ਨਿੰਮ ਦਾ ਜਿਹੜਾ ਅਸਰ ਆ ਉਸ ਵਿੱਚ ਆ ਜਾਂਦਾ ਅਤੇ ਜਿਹੜੀ ਨਿੰਮ ਸਾਡੇ ਸਰੀਰ ਵਾਸਤੇ ਬਹੁਤ ਚੰਗੀ ਹੁੰਦੀ ਆ ਅਤੇ ਸ਼ਰਦਾਈ ਦੇ ਨਾਲ ਨਾਲ ਜਿੱਥੇ ਕਿ ਮਿੱਠਾਪਣ ਬਣਦਾ ਅਤੇ ਜਿਹੜੇ ਕਿ ਗੁਣ ਜਿਹੜੇ ਨੇ ਖਾਸ ਕਰਕੇ ਜਿਹੜੇ ਨਿੰਮ ਦੇ ਸਰੋਤਰ ਦੇ ਉਹ ਸਾਰੇ ਵਿੱਚ ਸਮਾ ਜਾਂਦੇ ਨੇ।
ਜੀ ਇਹਦੇ ਨਾ ਵੇਖੋ, ਜਿੱਦਾਂ ਆਪਾਂ ਤੁਹਾਨੂੰ ਦੱਸਿਆ ਬਦਾਮ, ਖਸਖਾਸ, ਬਦਾਮ ਵੀ ਸਿਹਤ ਵਾਸਤੇ ਤਾਕਤਵਰ ਚੀਜ਼ ਹੈਗੀ ਆ, ਤੇ ਕਾਲੀ ਮਿਰਚ ਜਿਹੜੀ ਆ ਸਾਡੇ ਖੂਨ ਨੂੰ ਸਾਫ਼ ਕਰਦੀ, ਗਲੇ ਨੂੰ ਸਾਫ਼ ਕਰਦੀ ਆ, ਸੌਂਫ ਜਿੱਦਾਂ ਇਲਾਚੀ ਆ, ਇਹ ਸਾਰੀਆਂ ਚੀਜ਼ਾਂ ਮਤਲਬ ਵੀ ਸਿਹਤ ਦਾ ਕੋਈ ਨੁਕਸਾਨ ਨਹੀਂ ਕਰਦੀਆਂ, ਇਹਦੇ ਨਾਲ ਹਰ ਚੀਜ਼ ਦੇ ਨਾਲ ਫਾਇਦਾ ਹੀ ਹੁੰਦਾ। ਤੇ ਜਿਹੜਾ ਇਹ ਸਲੋ ਸੁਨਹਿਰਾ ਹੁੰਦਾ ਸਾਡਾ ਸਲੋਤਰ, ਇਹ ਨਿੰਮ ਵਾਲਾ, ਇਹ ਵੀ ਜਿਹੜਾ ਵਾ ਰਗੜਦੇ ਜਦੋਂ ਘੱਟੋ ਘੱਟ ਅੱਧਾ ਪੌਣਾ ਘੰਟਾ ਅਸੀਂ ਜਿਹੜਾ ਰਗੜਾ ਲਾਉਂਦੇ ਆ, ਤੇ ਇਹ ਰਗੜਾ ਜਦੋਂ ਲੱਗ ਜਾਂਦਾ ਵਾ, ਇਹਦੇ ਵਿੱਚ ਲੱਕੜ ਜਿਹੜੀ ਆ ਜ਼ਰੂਰ ਘਸਦੀ ਆ ਵਿੱਚ ਜਾਂਦੀ ਆ। ਤੇ ਉਹ ਜਿਹੜੀਆਂ ਚੀਜ਼ਾਂ ਮਤਲਬ ਵੀ ਆਪਾਂ ਇਹ ਸਾਰੀਆਂ ਰਗੜ ਕੇ ਮਿਕਸਚਰ ਬਣ ਜਾਂਦਾ, ਇਹਦੇ ਨਾਲ ਸਿਹਤ ਦਾ ਬਹੁਤ ਜ਼ਿਆਦਾ ਸਾਡਾ ਫਾਇਦਾ ਹੁੰਦਾ। ਤੇ ਇਹ ਚੀਜ਼ਾਂ ਡਾਕਟਰਾਂ ਕੋਲੋਂ ਵੀ ਜਾ ਕੇ ਪੁੱਛੋ, ਡਾਕਟਰ ਵੀ ਅੱਜ ਸਾਨੂੰ ਸਲਾਹ ਦਿੰਦੇ ਨੇ ਆਮ ਲੋਕਾਂ ਨੂੰ ਕਿ ਸਾਨੂੰ ਕੋਲਡ ਡਰਿੰਕ ਵਗੈਰਾ ਜਿਹੜੀਆਂ ਉਹ ਨਹੀਂ ਪੀਣੀਆਂ ਚਾਹੀਦੀਆਂ, ਕੋਲਡ ਡਰਿੰਕ ਜ਼ਹਿਰ ਆ, ਤੇ ਇਹਦੀ ਜਗ੍ਹਾ ਤੇ ਜਿਹੜਾ ਇਹ ਬਦਾਮ ਜਿਹੜਾ ਵਾ, ਜਿਹੜਾ ਰਗੜਾਈ ਸ਼ਰਦਾਈ ਅਸੀਂ ਬਣਾਉਂਦੇ ਆ, ਇਹ ਜਿਹੜੀ ਪੀਣੀ ਚਾਹੀਦੀ ਹੈ ਜੀ।
ਅਸੀਂ ਦੇਖਿਆ ਵੀ ਜ਼ਿਆਦਾਤਰ ਜਿਹੜੀ ਕਿ ਗੁਰੂ ਕੀ ਲਾਡਲੀਆਂ ਫੌਜਾਂ ਨੇ, ਨਿਹੰਗ ਸਿੰਘ ਜਿਹੜੇ ਨੇ ਜ਼ਿਆਦਾਤਰ ਇਸ ਚੀਜ਼ ਦੀ ਵਰਤੋਂ ਕਰਦੇ ਨੇ ਸ਼ਰਦਾਈ ਦੀ। ਅਸੀਂ ਦੇਖਿਆ ਵੀ ਨਿਹੰਗ ਸਿੰਘ ਦਾ ਕਦੀ ਘੋੜਾ ਤੇ ਕਦੀ ਨਿਹੰਗ ਸਿੰਘ ਕਦੀ ਬਿਮਾਰ ਨਹੀਂ ਹੁੰਦੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਜਦੋਂ ਕਿਤੇ ਚੜ੍ਹਾਈ ਕਰਨੀ ਹੋਵੇ ਤੇ ਨਿਹੰਗ ਸਿੰਘ ਦੀ ਜਿਹੜੀ ਕੋਈ ਲਾਡਲੀਆਂ ਫੌਜਾਂ ਨੇ ਉਹ ਜਿਹੜੀਆਂ ਨੇ ਅੱਗੇ ਬਾਬਾ ਜੀ ਛੱਡ ਦਿਓ, ਤੇ ਹਮੇਸ਼ਾ ਜਿਹੜੀ ਕਿ ਨਿਹੰਗ ਸਿੰਘ ਗੁਰੂ ਕੀ ਲਾਡਲੀ ਫੌਜਾਂ ਨੇ ਜਦੋਂ ਕਿਤੇ ਚੜ੍ਹਾਈ ਕਰਨੀ ਹੋਵੇ ਤੇ ਆਪਣਾ ਜਿਹੜਾ ਸ਼ਰਦਾਈ ਦੀ ਵਰਤੋਂ ਕਰਦੇ ਨੇ ਤੇ ਹਮੇਸ਼ਾ ਹੀ ਤਾਕਤਵਰ ਰਹਿੰਦੇ ਨੇ।
ਵੀਡੀਓ ਬਣਦੀ, ਵੀਡੀਓ ਵੀਡੀਓ।
ਕੀ ਲੱਗਦਾ ਉਹਨਾਂ ਦੀ ਸਿਹਤ ਦਾ ਰਾਜ਼ ਵੀ ਜਿਹੜੀ ਆ ਉਹ ਸ਼ਰਦਾਈ ਆ?
ਬਿਲਕੁਲ ਜੀ, ਇਹ ਵੇਖੋ ਨਿਹੰਗ ਸਿੰਘ, ਤੁਸੀਂ ਬਹੁਤ ਆਂਦ ਜ਼ਿਆਦਾ ਨਿਹੰਗ ਸਿੰਘ ਵੇਖੋਗੇ, ਕਦੀ ਐਨਕ ਲੱਗੀ ਨਹੀਂ ਵੇਖੋਗੇ ਨਿਹੰਗ ਸਿੰਘ ਨੂੰ, ਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ ਨਿਹੰਗ ਸਿੰਘ, ਕਿਉਂਕਿ ਨਿਹੰਗ ਸਿੰਘ ਸਵੇਰੇ ਸ਼ਾਮੀ ਜਿਹੜਾ ਸ਼ਰਦਾਈ ਦਾ ਰਗੜਾ ਜ਼ਰੂਰ ਛਕਦੇ ਨੇ। ਤੇ ਇਹ ਆਮ ਮੈਂ ਵੀ ਦੁਨਿਆਵੀ ਲੋਕਾਂ ਨੂੰ ਸਭ ਨੂੰ ਇਹ ਬੇਨਤੀ ਕਰਾਂਗਾ ਕਿ ਜਿਹੜਾ ਇਹ ਸ਼ਰਦਾਈ ਦਾ ਰਗੜਾ ਵਾ, ਸਾਨੂੰ ਸਵੇਰੇ ਸ਼ਾਮੀ ਜ਼ਰੂਰ ਛਕਣਾ ਚਾਹੀਦਾ ਜੀ।
ਤੇ ਮੈਨੂੰ ਦੱਸੋ ਵੀ ਜਥੇਦਾਰ, ਅਸੀਂ ਦੇਖਿਆ ਵੀ ਖਾਸ ਕਰਕੇ ਜਿਹੜਾ ਤੁਸੀਂ ਇੱਕ ਤੁਹਾਡੇ ਮੋਢੇ ਉੱਤੇ ਅਸੀਂ ਦੇਖਿਆ ਬਾਜ ਆ ਜਿਹੜਾ ਜਿਹੜਾ ਤੁਸੀਂ ਬੜੇ ਲਾਡਾਂ ਦੇ ਨਾਲ ਅਸੀਂ ਦੇਖਿਆ ਤੁਹਾਡੇ ਨਾਲ ਬਿਲਕੁਲ ਬਚਦਾ ਪਿਆ ਵਾ, ਤੇ ਕਿਸ ਤਰ੍ਹਾਂ ਜਿਹੜਾ ਇਹ ਬਾਜ ਲਿਆਂਦਾ, ਬਾਜ ਦਾ ਨਾਂ ਕੀ ਆ? ਤੇ ਮੈਨੂੰ ਇਸ ਤੋਂ ਵੀ ਹਰ ਟਾਈਮ ਜਿਹੜਾ ਇਹ ਬਾਜ ਤੁਹਾਡੇ ਨਾਲ ਰਹਿੰਦਾ ਏ।
ਜੀ। ਬਾਜ ਨਾ ਇਹ ਸਾਨੂੰ ਕਿਸੇ ਨੇ ਭੇਟਾ ਕੀਤਾ ਜੀ, ਗੁਜਰਾਤ ਤੋਂ ਆਏ ਸੀ, ਹਿੰਦੂ ਵੀਰ ਸੀਗੇ, ਤੇ ਸਾਡੇ ਕੋਲ ਸ਼ਰਦਾਈ ਪੀਣ ਆਏ ਤੇ ਸਾਨੂੰ ਕਹਿੰਦੇ ਵੀ ਬਾਬਾ ਜੀ ਅਸੀਂ ਤੁਹਾਨੂੰ ਇੱਕ ਚੀਜ਼ ਦੇ ਕੇ ਜਾਣੀ ਆ। ਤੇ ਬਾਜ ਤਾਂ ਮੈਂ ਵੇਖ ਲਿਆ ਸੀ ਉਹਨਾਂ ਦੀ ਗੱਡੀ ਦੇ ਵਿੱਚ, ਤੇ ਮੈਨੂੰ ਮਨ ਵਿੱਚ ਫੁਰਨਾ ਬਣ ਗਿਆ ਸੀ ਕਿ ਨਾ ਬਾਜ ਸਾਨੂੰ ਦੇਣਾ ਵਾ, ਤੇ ਸਾਨੂੰ ਉਹਨਾਂ ਦਿੱਤਾ। ਸਾਡਾ ਮਨ ਬਹੁਤ ਪ੍ਰਸੰਨ ਹੋਇਆ, ਬਹੁਤ ਖੁਸ਼ੀ ਹੋਈ ਕਿ ਸਾਨੂੰ ਇੱਕ ਬਾਜ ਜਿਹੜਾ ਮੇਰਾ ਕਾਫੀ ਸਮੇਂ ਤੋਂ ਅਸੀਂ ਲੱਭ ਰਹੇ ਸੀ ਬਾਜ, ਸਾਨੂੰ ਬਾਜ ਨਹੀਂ ਸੀ ਕਿਤੇ ਮਿਲਣ ਦਿਆ। ਤੇ ਇਹ ਸ਼ਹੀਦਾਂ ਸਿੰਘਾਂ ਦੀ ਕਿਰਪਾ ਲਾ ਲਓ ਜਿਹੜਾ ਇਹ ਸਾਨੂੰ ਆਪ ਆ ਕੇ ਜਿਹੜੇ ਭੇਟ ਕਰਕੇ ਗਏ ਨੇ, ਤੇ ਇਹਦਾ ਨਾਮ ਬਾਜ ਦਾ ਬਾਦਸ਼ਾਹ ਵਾ।
ਬਿਲਕੁਲ ਜੀ, ਬਾਦਸ਼ਾਹ ਰੱਖਿਆ। ਅਸੀਂ ਦੇਖਿਆ ਵੀ ਤੁਹਾਡੇ ਨਾਲ ਬਿਲਕੁਲ ਘੁਲ ਮਿਲ ਗਿਆ ਵਾ। ਜਿਵੇਂ ਕਹਿੰਦੇ ਵੀ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ, ਬਹਾਦਰ ਕੌਮਾਂ ਨੇ, ਕਹਿੰਦੇ ਵੀ ਸ਼ੇਰ ਦਾ ਮੁਕਾਬਲਾ ਕਰ ਲੈਂਦੇ ਨੇ, ਤੇ ਬਾਜ ਜਿਹੜੇ ਨੇ ਅਸੀਂ ਦੇਖਿਆ ਬਾਜ ਜਦੋਂ ਤੁਹਾਡੇ ਦੇ ਮੋਢਿਆਂ ਤੇ ਬੈਠਾ ਐਂ ਲੱਗ ਰਿਹਾ ਸੀ ਜਿਵੇਂ ਤੁਸੀਂ ਚਿੜੀਆਂ ਨੂੰ ਕਾਬੂ ਕੀਤਾ ਹੁੰਦਾ ਵਾ। ਕਿਸ ਤਰ੍ਹਾਂ ਦੀ ਇਹਦੇ ਚੀਜ਼?
ਨਹੀਂ ਜੀ, ਚਲੋ ਇਹ ਤਾਂ ਸਭ ਕਿਰਪਾ ਸ਼ਹੀਦਾਂ ਦੀ ਆ, ਸਾਡੇ ਵਾਸਤੇ ਕੁਛ ਨਹੀਂ, ਸਾਡੀ ਕੋਈ ਪਾਵਰ ਨਹੀਂ ਆ। ਇਹ ਸ਼ਹੀਦ ਸਿੰਘਾਂ ਦੀ ਸਾਰੀ ਪਾਵਰ, ਸ਼ਹੀਦਾਂ ਨੇ ਸਾਡੇ ਕੋਲ ਇਹਨੂੰ ਭੇਜਿਆ ਤੇ ਸ਼ਹੀਦ ਹੀ ਅੱਜ ਸਾਡਾ ਇਹਨਾਂ ਪਿਆਰ ਬਣਾਇਆ ਸ਼ਹੀਦਾਂ ਨੇ, ਤੇ ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ, ਤੇ ਇਹ ਪਾਤਸ਼ਾਹ ਦੀ ਬੜੀ ਕਿਰਪਾ ਵਰਤੀ ਹੈ ਜੀ।
ਜਥੇਦਾਰ ਪੰਜਾਬ ਸਿੰਘ ਜੀ, ਅਸੀਂ ਦੇਖਿਆ ਤੁਹਾਡੇ ਨਾਂ ਦੀ ਗਾੜੀ ਜਿੱਥੇ ਜਥੇਦਾਰ ਪੰਜਾਬ ਸਿੰਘ ਲੱਗਦਾ ਨਾਲ ਪੰਜ ਹੱਥਾ ਲੱਗਦਾ ਵਾ, ਉਹਦਾ ਕੀ ਮਤਲਬ ਹੈ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਇਸ ਚੀਜ਼ ਦਾ।
ਹਾਂਜੀ, ਦਾਸ ਦੇ ਨਾਂ ਨਾਲ ਅਸੀਂ ਤੇ ਵੈਸੇ ਆਪਣੇ ਨਾਂ ਨਾਲ ਸੁਲਤਾਨਵਿੰਡ ਲਾਇਆ ਸੀ, ਪੰਜਾਬ ਸਿੰਘ ਸੁਲਤਾਨਵਿੰਡ, ਤੇ ਕਿਉਂਕਿ ਸੁਲਤਾਨਵਿੰਡ ਦਾਸ ਦਾ ਨਗਰ ਆ ਤੇ ਸੁਲਤਾਨਵਿੰਡ ਇਸ ਕਰਕੇ ਲਾਇਆ ਸੀ ਨਗਰ ਦਾ ਨਾਂ। ਤੇ ਜਦੋਂ ਅਸੀਂ ਮਿਸਲ ਸ਼ੁਰੂ ਕੀਤੀ, ਮਿਸਲ ਜਿਹੜੀ ਆ ਜਥੇਦਾਰਾਂ ਕੋਲ, ਵੱਡੇ ਦਲਾਂ ਪੰਥਾਂ ਕੋਲ ਲੈਣੀ ਪੈਂਦੀ ਹੈ, ਤੇ ਉਹਨਾਂ ਕੋਲ ਜਦੋਂ ਮੈਂ ਪੁੱਛਿਆ ਜੀ ਜਥੇਦਾਰ ਜੀ ਅਸੀਂ ਮਿਸਲ ਸ਼ੁਰੂ ਕਰਨੀ, ਸਾਨੂੰ ਮਿਸਲ ਦਿਓ, ਉਹ ਕਹਿੰਦੇ ਕੋਈ ਸ਼ਹੀਦ ਸਿੰਘ ਵੇਖੋ ਜਿਹਦੇ ਨਾਂ ਦੀ ਮਿਸਲ ਨਾ ਚੱਲਦੀ ਹੋਵੇ।
ਤੇ ਜਦੋਂ ਅਸੀਂ ਵੇਖਿਆ ਇਤਿਹਾਸ ਵਿੱਚ ਤੇ ਬਾਬਾ ਨਿਧਾਨ ਸਿੰਘ ਪੰਜ ਹੱਥਾ, ਜੋ ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲ ਸਨ, ਤੇ ਉਹ ਸਾਨੂੰ ਵੇਖਿਆ ਵੀ ਇਹ ਸ਼ਾਮ ਸਿੰਘ ਅਟਾਰੀ ਦੇ ਨਾਲ ਇਹ ਜਿਹੜੇ ਯੁੱਧ ਹੋਏ ਸੀ ਨਾ ਅੰਗਰੇਜ਼ਾਂ ਦੇ ਨਾਲ, ਉਹਦੇ ਵਿੱਚ ਸ਼ਹੀਦ ਹੋਏ ਸੀ। ਤੇ ਸਾਨੂੰ ਇਹਨਾਂ ਦਾ ਨਾਂ ਜਿਹੜਾ ਵਧੀਆ ਲੱਗਾ ਪੰਜ ਹੱਥਾ, ਤੇ ਅਸੀਂ ਫਿਰ ਆਪਣੇ ਦੇ ਨਾਂ ਦੇ ਨਾਲ ਵੀ ਅੱਗੇ ਜਿਹੜਾ ਪੰਜ ਹੱਥਾ ਲਾ ਲਿਆ। ਜਿਹੜਾ ਬਾਬਾ ਨਿਧਾਨ ਸਿੰਘ ਪੰਜ ਹੱਥਾ ਸੀ, ਉਹ ਕਹਿੰਦੇ ਵੀ ਐਂ ਲੜਦਾ ਸੀ ਵੀ ਜਿਹਦੇ ਉਹਨਾਂ ਦੇ ਦੋ ਹੱਥ ਨਾ ਹੋਣ, ਪੰਜ ਹੱਥ ਹੋਣ। ਤੇ ਇਸ ਕਰਕੇ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਪੰਜ ਹੱਥਾ ਖਿਤਾਬ ਦਿੱਤਾ ਸੀ, ਤੇ ਸਾਨੂੰ ਤੇ ਉਹਨਾਂ ਦੀ ਕੀਤੀ ਕਮਾਈ ਜਿਹੜੀ ਹੈ ਸਾਡੀ ਝੋਲੀ ਪੈ ਗਈ ਹੈ ਜੀ।
ਬਿਲਕੁਲ ਜੀ। ਤੇ ਗੱਲ ਕਰੀਏ ਜਥੇਦਾਰ ਪੰਜਾਬ ਸਿੰਘ ਜੀ, ਅਸੀਂ ਦੇਖਿਆ ਵੀ ਥਾਂ ਥਾਂ ਤੇ ਹਰ ਕੋਈ ਜਿਹੜਾ ਸ਼ਰਦਾਈ ਲਗਾ ਕੇ ਬਹਿ ਜਾਂਦਾ ਵਾ। ਅਸੀਂ ਦੇਖਿਆ ਵੀ ਜ਼ਿਆਦਾਤਰ ਕਹਿੰਦੇ ਜਿਵੇਂ ਵੀ ਗੁਰੂ ਕੀ ਲਾਡਲੀ ਫੌਜਾਂ ਨਿਹੰਗ ਸਿੰਘ, ਉਹਨਾਂ ਕੋਲ ਜਿਹੜਾ ਇਹ ਸ਼ਰਦਾਈ ਜਿਹੜੀ ਜ਼ਿਆਦਾਤਰ ਤਿਆਰ ਕਰਦੇ ਨੇ, ਉਹਨਾਂ ਵੱਲੋਂ ਇਸ ਵਿੱਚ ਜਿਹੜੀ ਕਿ ਜਾਨ ਫੂਕੀ ਜਾਂਦੀ ਆ, ਅੰਮ੍ਰਿਤ ਛਕਿਆ ਜਾਂਦਾ ਵਾ, ਤਾਂ ਕਹ ਲਓ ਵੀ ਪ੍ਰਮਾਤਮਾ ਦਾ ਨਾਂ ਲੈ ਕੇ ਅਰਦਾਸ ਬੇਨਤੀ ਕਰਕੇ ਜਿਹੜਾ ਇਹ ਤਿਆਰ ਕੀਤਾ ਜਾਂਦਾ। ਪਰ ਅਸੀਂ ਦੇਖਿਆ ਵੀ ਕਈ ਲੋਕ ਥਾਂ ਥਾਂ ਤੇ ਜਿਹੜਾ ਸ਼ਰਦਾਈ ਤਿਆਰ ਕਰਨ ਬਹਿ ਜਾਂਦੇ ਨੇ, ਨਾ ਤੇ ਉਹ ਗੁਰੂ ਦੇ ਸਿੰਘ ਹੁੰਦੇ ਨੇ, ਨਾ ਹੀ ਉਹਨਾਂ ਅੰਮ੍ਰਿਤ ਛਕੇ ਹੁੰਦੇ ਨੇ। ਕਿ ਲੱਗਦਾ ਵੀ ਜਿਹੇ ਨੂੰ ਵੱਧ ਤੋਂ ਵੱਧ ਰੋਕਣਾ ਚਾਹੀਦਾ, ਕਿਉਂਕਿ ਜਿਹੜਾ ਜ਼ਿਆਦਾਤਰ ਸ਼ਰਦਾਈ ਹੁੰਦੀ ਆ ਇਹ ਰੱਬ ਦੇ ਨਾਲ ਜਿਹੜੀ ਜੋੜੀ ਜਾਂਦੀ ਆ, ਅੰਮ੍ਰਿਤ ਨੂੰ ਤਿਆਰ ਕੀਤੀ ਜਾਂਦੀ ਆ।
ਬਿਲਕੁਲ, ਅਸੀਂ ਕੀਤੀ ਸੀ, ਵੱਡੇ ਜਥੇਦਾਰਾਂ ਨਾਲ ਗੱਲ ਕੀਤੀ ਸੀ ਕਿ ਇੱਦਾਂ ਮਤਲਬ ਵੀ ਸ਼ਰਦਾਈ, ਉਹ ਕਹਿੰਦੇ ਪਹਿਲੀ ਗੱਲ ਤੇ ਸ਼ਰਦਾਈ ਵੇਚਣੀ ਨਹੀਂ ਚਾਹੀਦੀ, ਤੇ ਇਹ ਕਿਉਂਕਿ ਗੁਰੂ ਕੀਆਂ ਫੌਜਾਂ ਦੇ ਲੰਗਰ ਹੁੰਦੇ ਨੇ, ਤੇ ਬਾਕੀ ਜੇ ਕੋਈ ਆਪਣੀ ਕਿਰਤ ਕਮਾਈ ਵਾਸਤੇ ਜੇ ਕੋਈ ਕਰ ਰਿਹਾ ਵਾ ਤੇ ਕੋਈ ਗੱਲ ਨਹੀਂ। ਤੇ ਅਸੀਂ ਇਹ ਗੱਲ ਕੀਤੀ ਸੀ ਵੀ ਜਿਹੜੇ ਸਿਵਲ ਬੰਦੇ ਵੇਚ ਰਹੇ ਨੇ, ਉਹ ਕਹਿੰਦੇ ਵੀ ਚਲੋ ਕੋਈ ਨਾ, ਜਿਨ੍ਹਾਂ ਨੇ ਤੁਹਾਡੇ ਨਾਲ ਪਿਆਰ, ਜਿਹਨੇ ਨਿਹੰਗ ਸਿੰਘ ਫੌਜਾਂ ਕੋਲ ਛਕਣਾ, ਉਹਨਾਂ ਤੁਹਾਡੇ ਕੋਲ ਆ ਕੇ ਛਕਣਾ। ਇਹ ਸੱਚ ਹੈ ਗੱਲ ਵੀ ਉਹ ਮੈਂ ਵੇਖੇ ਨੇ ਮੱਖੀਆਂ ਮਾਰਦੇ ਬੈਠੇ ਵੇਖੇ ਨੇ, ਉਹ ਕੰਮ ਨਹੀਂ ਹੈਗਾ ਉਹਨਾਂ ਦੇ ਕੋਲ, ਲਾ ਤਾਂ ਬੈਠੇ ਨੇ। ਤੇ ਪਰ ਜਦੋਂ ਸਾਡੇ ਕੋਲ ਆ ਵੇਖੋ, ਹੁਣ ਵੀ ਪਿੱਛੇ ਕੈਮਰਾ ਘੁਮਾ ਕੇ ਵੇਖੋ ਕਿੱਦਾਂ ਸੰਗਤਾਂ ਦਾ ਮੁਹਾਰ ਬਣਿਆ ਹੋਇਆ ਵਾ। ਸਾਡੇ ਕੋਲ ਕਾਫੀ ਸੰਗਤ ਆਉਂਦੀ ਆ, ਛਕਦੀ ਆ, ਤੇ ਨਿਹੰਗ ਸਿੰਘ ਬਾਣੇ ਕਰਕੇ ਸਾਨੂੰ ਪਿਆਰ ਜ਼ਿਆਦਾ ਮਿਲਦਾ ਪਿਆ ਜੀ।
ਤੇ ਮੈਨੂੰ ਇਸ ਵੀ ਜਥੇਦਾਰ ਜੀ ਜਾਂਦਿਆਂ ਦੇ ਸੁਨੇਹਾ ਕੀ ਦੇਣਾ ਚਾਹੋਗੇ ਅੰਮ੍ਰਿਤਸਰ ਵਾਸੀਆਂ ਨੂੰ, ਲੋਕਾਂ ਨੂੰ ਖਾਸ ਕਰਕੇ, ਕਿ ਆਪਣੇ ਵੱਲੋਂ ਕੀ ਅਪੀਲ ਕੀ ਕਰਨਾ ਚਾਹੋਗੇ?
ਵੇਖੋ ਜੀ, ਅੰਮ੍ਰਿਤਸਰ ਵਾਸੀਆਂ ਨੂੰ, ਤਕਰੀਬਨ ਮੈਂ ਪੂਰੇ ਪੰਜਾਬ ਵਾਸੀਆਂ ਨੂੰ, ਗੁਰਸਿੱਖਾਂ ਨੂੰ, ਸਾਰੀ ਆਮ ਸਿੱਖ ਸੰਗਤ ਨੂੰ ਬੇਨਤੀ ਕਰੂੰਗਾ ਕਿ ਸਾਨੂੰ ਪਿਆਰ ਤੇ ਇਤਫਾਕ ਦੇ ਨਾਲ, ਆਪਸੀ ਪ੍ਰੇਮ ਭਾਈਚਾਰੇ ਦੇ ਨਾਲ ਰਹਿਣਾ ਚਾਹੀਦਾ ਤੇ ਆਪਣੀ ਕਿਰਤ ਕਮਾਈ ਕਰਕੇ ਖਾਣੀ ਚਾਹੀਦੀ ਹੈ। ਚੋਰੀ ਠੱਗੀ ਜਿਹੜੀ ਇਹ ਨਹੀਂ ਕਰਨੀ ਚਾਹੀਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਫਤਿਹ। ਇਹ ਸੀ ਗੱਲਬਾਤ ਕੀਤੀ ਜਥੇਦਾਰ ਪੰਜਾਬ ਸਿੰਘ ਸੁਲਤਾਨਵਿੰਡ, ਜਿਹੜੇ ਕਿ ਪੰਜ ਹੱਥਾਂ ਦਾ। ਤੁਸੀਂ ਦੇਖਿਆ ਵੀ ਇਹਨਾਂ ਵੱਲੋਂ ਸਰਦਾਈ ਤਿਆਰ ਕੀਤੀ ਜਾਂਦੀ ਆ ਅਤੇ ਸਰਦਾਈ ਬੜੀ ਮਿਹਨਤ ਦਾ ਨਿਮਰਤਾ ਨਾਲ ਤਿਆਰ ਕੀਤੀ ਜਾਂਦੀ ਆ, ਜਿੱਥੇ ਕਿ ਰੱਬ ਦਾ ਨਾਮ ਲੈ ਕੇ ਤਿਆਰ ਕੀਤੀ ਜਾਂਦੀ ਹੈ। ਤੇ ਇਹਨਾਂ ਵੱਲੋਂ ਇੱਕ ਜਿਹੜਾ ਬਾਜ ਆ, ਤੁਸੀਂ ਦੇਖਿਆ ਬਾਜ ਮੋਢੇ ਉੱਤੇ ਰੱਖਿਆ ਗਿਆ ਅਤੇ ਜਿਸ ਦਾ ਨਾਮ ਬਾਦਸ਼ਾਹ ਵਾ। ਅਸੀਂ ਦੇਖਿਆ ਗੁਰੂ ਕੀ ਲਾਡਲੀਆਂ ਜਿਹੜੀਆਂ ਫੌਜਾਂ ਨੇ ਨਿਹੰਗ ਸਿੰਘ ਜਿਹੜੀਆਂ ਖਾਸ ਕਰਕੇ ਹਮੇਸ਼ਾ ਬਹਾਦਰ ਕੌਮ ਜਿਹੜੀ ਗਿਣੀ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਵੱਲੋਂ ਜਿਹੜਾ ਕਿ ਇਹ ਸ਼ਰਦਾਈ ਤਿਆਰ ਕੀਤੀ ਹੈ ਤੇ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਬਿਲਕੁਲ ਲਾਗੇ ਜਿਹੜਾ ਇਹ ਜਥੇਦਾਰ ਵੱਲੋਂ ਜਿਹੜਾ ਕਿ ਪੰਜਾਬ ਸਿੰਘ ਜਿਹੜੇ ਆ ਉਹਨਾਂ ਵੱਲੋਂ ਸ਼ਰਦਾਈ ਤਿਆਰ ਕੀਤੀ ਗਈ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਜਿਹੜੀਆਂ ਵੀ ਸੰਗਤਾਂ ਅੰਮ੍ਰਿਤਸਰ ਸਾਹਿਬ ਨੂੰ ਆਉਂਦੀਆਂ ਜਾਂ ਜਾਂਦੀਆਂ ਨੇ ਤੇ ਗੋਲਡਨ ਗੇਟ ਦੇ ਬਿਲਕੁਲ ਲਾਗੇ ਜਿਹੜਾ ਕਿ ਜਥੇਦਾਰ ਪੰਜਾਬ ਸਿੰਘ ਸੁਲਤਾਨਵਿੰਡ ਵੱਲੋਂ ਜਿਹੜਾ ਕਿ ਜੇ ਸਰਦਾਈ ਤਿਆਰ ਕੀਤੀ ਗਈ ਆ ਅਤੇ ਕੋਲਡ ਡਰਿੰਕਾਂ ਨੂੰ ਛੱਡ ਕੇ ਜਿਹੜੀ ਕਿ ਸਰਦਾਈ ਪੀਣੀ ਚਾਹੀਦੀ ਹੈ, ਜਿਹੜੀ ਸਾਡੀ ਸਿਹਤ ਵਾਸਤੇ ਬਹੁਤ ਲਾਹੇਦਾਇਕ ਆ। ਜਿਵੇਂ ਗਰਮੀ ਪੈ ਰਹੀ ਆ, ਗਰਮੀ ਦਾ ਮੌਸਮ ਆ, ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ ਵੱਧ ਤੋਂ ਵੱਧ ਸ਼ਰਦਾਈ ਪੀਓ ਤਾਂ ਕਿ ਜਿਹੜੀਆਂ ਤੁਹਾਡੀ ਗਰਮੀ ਜਿਹੜੀ ਆ ਉਹ ਦੂਰ ਹੋ ਸਕੇ ਅਤੇ ਤੁਹਾਡੀ ਸਿਹਤ ਜਿਹੜੀ ਆ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ।